ਕਿਹਾ ਸੀ, ਤੁਸੀਂ ਕਿਹਾ ਸੀ ਕਿ ਅਸੀਂ ਆਮ ਬਣ ਕੇ ਰਹਾਂਗੇ, ਠੀਕ ਹੈ।
ਹੈ ਹੈ ਹਾਂ, ਹੁਣ ਖਾਸ ਹੋ ਗਏ, ਇਹੀ ਬਦਲਾਅ ਹੈ।
ਫਿਰ ਤੁਸੀਂ ਕਿਹਾ ਸੀ ਕਿ ਅਸੀਂ ਕੋਈ ਗਨਮੈਨ ਨਹੀਂ ਲੈਂਦੇ, ਕੋਈ ਸਿਕਿਉਰਿਟੀ ਨਹੀਂ ਲੈਂਦੇ, ਠੀਕ ਹੈ।
ਹੂੰ ਅਸੀਂ ਹੁਣ ਵੱਡੇ ਵੱਡੇ ਗਨਮੈਨ ਲੈ ਲਏ, ਵੱਡੀਆਂ ਸਿਕਿਉਰਟੀਆਂ ਲੈ ਲਈਆਂ, ਇਹੀ ਬਦਲਾਅ ਹੈ। ਆ ਜਾ।
ਫਿਰ ਤੁਸੀਂ ਕਿਹਾ ਸੀ ਕਿ ਹਾਂ ਅਸੀਂ ਕੋਈ ਵੀ ਪਰਿਵਾਰਵਾਦ ਨੂੰ ਪ੍ਰਮੋਟ ਨਹੀਂ ਕਰਦੇ।
ਹਾਂ
ਹੁਣ ਤੁਹਾਡੇ ਮੰਤਰੀ ਦੀ ਭੈਣ ਨਾਲ ਗਨਮੈਨ ਚੱਲ ਰਿਹਾ, ਤੁਹਾਡੇ ਮੰਤਰੀ ਦੀ ਮਾਂ ਨਾਲ ਗਨ ਗਨਮੈਨ ਚੱਲ ਰਿਹਾ, ਤੁਹਾਡੇ ਮੰਤਰੀ ਦੀ ਘਰ ਵਾਲੀ ਨਾਲ ਗਨਮੈਨ ਚੱਲ ਰਿਹਾ, ਤੇਰੇ ਘਰ ਵਾਲੀ ਨਾਲ ਗਨਮੈਨ ਚੱਲ ਰਿਹਾ, ਠੀਕ ਹੈ।
ਹੈ ਫਿਰ ਹਾਂ,
ਫਿਰ ਦੱਸ ਮੈਨੂੰ ਚਾਲੀ ਚਾਲੀ ਗਨਮੈਨ ਚੱਲ ਰਿਹਾ, ਫਿਰ ਤੁਹਾਡੇ ਮੰਤਰੀ ਸਾਹਿਬ ਨਾਲ ਚੌਦਾਂ ਸੌ ਗਨਮੈਨ ਚੱਲ ਰਿਹਾ।
ਬੋਲ ਬੋਲ। ਇਹ ਓਏ ਕੰਜਰਾ, ਇਹੀ ਬਦਲਾਅ, ਇਹੀ ਬਦਲਾਅ ਕੰਜਰਾ।
ਫਿਰ ਤੁਸੀਂ ਪੰਜਾਬ ਪੁਲਿਸ, ਜਿੰਨੀ ਪੰਜਾਬ ਪੁਲਿਸ ਆ, ਤਨਖਾਹ ਉਹਨਾਂ ਨੂੰ ਪੰਜਾਬ ਦੇ ਖਾਤੇ 'ਚੋਂ ਜਾਂਦੀ ਹੈ, ਠੀਕ ਹੈ।
ਹਾਂ ਹਾਂ,
ਫਿਰਦੀ ਹੋ ਜਾ ਕੇ ਦਿੱਲੀ ਵਾਲਿਆਂ ਨਾਲ। ਸਾਡੀ ਇੰਨੀ ਸਿਕਿਉਰਿਟੀ ਪੰਜਾਬ ਦੀ, ਸਾਡੇ ਪੰਜਾਬ ਦੇ ਨੌਜਵਾਨ ਜਾ ਜਾ ਉਹਨਾਂ ਨੂੰ ਸਲੂਟ ਮਾਰ ਰਹੇ ਨੇ ਯਾਰ।
ਫਿਰ ਇਹੀ ਤਾਂ ਬਦਲਾਅ ਹੈ। ਨਾਲੇ ਅਗਲੇ ਘੁੰਮ ਫਿਰ ਆਉਂਦੇ ਆ, ਠੀਕ ਹੈ ਨਾ? ਹਰ ਪੰਦਰਾਂ ਦਿਨਾਂ ਬਾਅਦ ਦੂਜੇ ਉੱਠ ਜਾਂਦੇ ਆ, ਦੂਜੇ ਆ ਜਾਂਦੇ, ਇਹੀ ਬਦਲਾਅ ਹੈ। ਹੋਰ ਪੁੱਛ, ਹੋਰ ਪੁੱਛ, ਹੋਰ ਸੁਣ, ਹੋਰ ਸੁਣ।
ਫਿਰ ਹਾਂ ਹਾਂ ਤਾਂ ਇੱਕ ਗੱਲ ਮੇਰੇ ਹੋਰ ਜ਼ਿਆਦਾ ਆ ਗਈ।
ਹਾਂ ਹਾਂ ਹਾਂ
ਤੁਸੀਂ ਕਿਹਾ ਸੀਗਾ ਕਿ ਹਾਂ ਇਹ ਜੀ ਇੱਥੇ ਫਲੈਕਸਾਂ ਕਢਾ ਕੇ ਲਾਉਂਦੇ ਨੇ, ਪਤੀਲੇ ਤੇ ਬਾਦਲ ਦੀ ਫੋਟੋ, ਡੋਲੂ ਤੇ ਬਾਦਲ ਦੀ ਫੋਟੋ, ਫਲਾਣੇ ਥਾਂ ਤੇ ਬਾਦਲ ਦੀ ਫੋਟੋ।
ਹਾਂ ਹਾਂ,
ਇੱਕੋ ਕੀ ਤੁਹਾਡਾ ਮੰਤਰੀ ਕੀ ਉਹ ਕਹਿੰਦਾ ਹੁੰਦਾ ਪਤੀਲਾ, ਕੀ ਕੀ ਗੱਲ ਕਰਦਾ?
ਮਾਂਜ ਦਿਆਂਗੇ ਪਤੀਲਾ ਮਾਂਜਤਾ।
ਹਾਂ, ਕੀ ਗੱਲ ਆ ਉਹ ਦੱਸੀ।
ਉਹ ਕਹਿੰਦਾ ਹੁੰਦਾ ਸੀਗਾ ਵੀ ਜਦੋਂ ਬੁੜੀਆਂ ਭਾਂਡੇ ਮਾਂਜਣਗੀਆਂ ਵੀ ਪਤੀਲੇ ਤੇ ਬਾਦਲ ਦੀ ਫੋਟੋ ਲੱਗੀ ਹੋਊਗੀ ਤੇ ਕਹਿ ਕੇ ਕਹਿਣਗੇ ਗੁਰਦੇਵ ਕੁਰੇ ਘੁੰਡ ਜੀ ਕੱਢ ਕੇ ਬਾਦਲ ਮਾਂਜਤਾ ਕਿਹਾ ਸੀ।
ਹਾਂ, ਹੁਣ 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 ਤੈਨੂੰ ਮੈਂ ਗੱਲ ਦੱਸਦਾ, ਹੁਣ ਤੁਹਾਡੀ ਪਰਾਲੀ ਵਾਲੀ ਟਰਾਲੀ ਤੇ ਫੋਟੋ ਲੱਗੀ ਹੋਈ ਆ, ਮੇਰੇ ਕੋਲੇ ਵੀਡੀਓ ਵੀ ਹੈ, ਮੰਤਰੀ ਸਾਹਿਬ ਦੀ ਪਰਾਲੀ ਦਾ ਹੱਲ ਕਰਤਾ।
ਹਾਂ ਹਾਂ, ਯਾਰ ਤੂੰ
ਹੁਣ ਜਦੋਂ ਪਰਾਲੀ ਮਚਾਤੀ ਫਿਰ ਐਂ ਕਹੀਏ ਕਿ ਗੁਰਦੇਵ ਕੁਰੇ, ਠੀਕ ਹੈ, ਮੰਤਰੀ ਮਚਾਤਾ, ਦੱਸ।
ਹਾਂ ਹਾਂ ਨਹੀਂ ਕਹਿ ਲਓ, ਸਾਨੂੰ ਕੋਈ ਫਰਕ ਨਹੀਂ। ਹੁਣ ਇੱਕ ਮਿੰਟ, ਬਦਲਾਅ ਦੀ ਤੈਨੂੰ ਫੋਟੋਆਂ ਵਾਲੀ ਗੱਲ ਦੱਸਾਂ। ਜਦੋਂ ਆਪਾਂ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਉਹ ਆਪਣਾ ਏਅਰਪੋਰਟ ਰੋਡ ਮੁੜਦੇ ਆ, ਤੁਹਾਡੇ ਅਕਾਲੀਆਂ ਦੇ ਜਾਂ ਕਾਂਗਰਸ ਦੇ ਕਿੰਨੇ ਕੁ ਪੋਸਟਰ ਲੱਗੇ ਹੁੰਦੇ ਸੀ?
ਹਾਂ, ਕਾਲੀਆਂ ਕਾਂਗਰਸ ਦੇ ਬਥੇਰੇ ਲੱਗੇ ਹੁੰਦੇ ਸੀ, ਐ ਮੰਨ ਲਓ ਪੰਦਰਾਂ ਵੀਹ ਪੋਸਟਰ ਲੱਗੇ ਹੁੰਦੇ ਸੀ।
ਤੇ ਅਸੀਂ ਪੰਦਰਾਂ ਵੀਹ ਪੋਸਟਰ, ਪੰਜਾਂ ਪੰਜ ਕਿਲੋਮੀਟਰ 'ਚ ਪੰਜ ਸੌ ਪੋਸਟਰ ਲਾਤਾ, ਇਹੀ ਤਾਂ ਬਦਲਾਅ ਲੱਗੇ ਆ ਇਹ।
ਹਾਂ, ਹਰੇਕ ਖੰਭੇ ਤੇ ਤੁਹਾਡੇ ਪੋਸਟਰ ਹੈ ਯਾਰ, ਐਡੀਆਂ ਫਲੈਕਸਾਂ ਲਾਈਆਂ, ਅੱਠ ਸੌ ਕਰੋੜ ਰੁਪਇਆ ਤੁਸੀਂ ਮਸ਼ਹੂਰੀ ਤੇ, ਕੱਲੀ ਮਸ਼ਹੂਰੀ ਮਸ਼ਹੂਰੀ ਲਈ ਅੱਠ ਸੌ ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਚੋਂ ਲੈ ਲਿਆ।
ਓਏ ਓ ਫਿਰ ਇਹੀ ਤਾਂ ਬਦਲਾਅ, ਇਹਨੂੰ ਤਾਂ ਬਦਲਾਅ ਕਹਿੰਦੇ ਆ। ਹਲੇ ਤਾਂ ਤੂੰ ਹੋਰ ਸੁਣ, ਹਲੇ ਤਾਂ ਤੂੰ ਹੋਰ ਸੁਣ।
ਤੁਹਾਡਾ ਬਾਈ ਜਾਓ ਤੁਹਾਡਾ ਤੁਹਾਡਾ।
ਮੰਤਰੀ ਸਾਹਿਬ ਕਹਿੰਦੇ ਜਿਹੜੀ ਬਿਜਲੀ ਜਾਂਦੀ ਹੈ, ਜਿਵੇਂ ਉਹ ਬਿਜਲੀ ਭੱਜਿਆ ਕਰੂਗੀ, ਨਾਲ ਨਾਲ ਮੰਤਰੀ ਸਾਹਿਬ ਦੀ ਫੋਟੋ ਜਾਇਆ ਕਰੂਗੀ।
ਹਾਂ, ਤੁਸੀਂ ਹੋਰ ਗੱਲ ਦੱਸ ਚੱਲ।
ਹੈਂ
ਤੁਸੀਂ ਕਹਿੰਦੇ ਸੀ ਉੱਥੇ ਚੱਲ ਗੁਰਬਾਣੀ ਦਾ ਪ੍ਰਸਾਰ ਆ ਜਿਹੜਾ ਸਾਰੇ ਚੈਨਲਾਂ ਤੇ ਹੋਣ ਲੱਗ ਗਿਆ, ਮੰਨੀ ਗੱਲ ਉਹ ਤਾਂ ਠੀਕ ਹੈ, ਬਹੁਤ ਵਧੀਆ ਕੰਮ ਕਰਿਆ ਤੁਸੀਂ, ਠੀਕ ਹੈ, ਠੀਕ ਹੈ।
ਹਾਂ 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 ਕਰਿਆ। ਹਾਂ, ਇਹ ਤੁਹਾਨੂੰ ਯਾਦ ਨਹੀਂ, ਇਹ ਤੁਹਾਨੂੰ ਯਾਦ ਨਹੀਂ।
ਫਿਰ ਨਹੀਂ ਯਾਦ ਨਹੀਂ ਗੱਲ ਸੁਣ ਤਾਂ ਲੈ।
ਹਾਂ,
ਫਿਰ ਉੱਥੇ ਤੁਹਾਡੀਆਂ ਐਡਾਂ ਚੱਲਦੀਆਂ ਸਵੇਰੇ ਅੱਠ ਵਜੇ ਤੋਂ ਪਹਿਲਾਂ ਹੀ ਐਡਾਂ ਚੱਲਦੀਆਂ ਜਾਂਦੀਆਂ ਥਾਂ ਵੱਡੀਆਂ ਵੱਡੀਆਂ ਫਲੈਕਸਾਂ ਤੇ, ਜਿੱਥੇ ਪੰਜਾਬ ਦਾ ਇਤਿਹਾਸ ਦਿਖਾਉਣਾ ਚਾਹੀਦਾ, ਓਏ ਉੱਥੇ ਤੁਹਾਡੀ ਮਸ਼ਹੂਰੀਆਂ ਚੱਲੀ ਜਾਂਦੀਆਂ ਨੇ।
ਜਰ ਗਿਆ ਲੈ। ਹਾਂ, ਅੱਛਾ ਫੇਰ ਕੀ ਹੋ ਗਿਆ, ਫੇਰ ਕੀ ਹੋ ਗਿਆ? ਇਹੀ ਤਾਂ ਬਦਲਾ, ਇਹੀ ਬਦਲਾ, ਇਹੀ ਬਦਲਾ, ਇਹੀ ਬਦਲਾ।
ਇਹ ਬਦਲਾ।
ਹਲੇ ਤਾਂ ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਫਿਰ ਤੂੰ ਮੇਰੀ ਗੱਲ ਸੁਣ ਲੈ, ਤੂੰ ਤੁਹਾਡੀ ਸਰਕਾਰ ਨੇ ਕਿਹਾ ਸੀ ਕਿ ਹਾਂ ਅਸੀਂ ਘਰ ਘਰ ਨੌਕਰੀ ਦੇਵਾਂਗੇ, ਠੀਕ ਹੈ, ਹਰ ਇੱਕ ਬੰਦੇ ਨੂੰ ਨੌਕਰੀ ਮਿਲੂਗੀ, ਠੀਕ ਹੈ।
ਹੈ ਹੈ ਹਾਂ ਹਾਂ,
ਨੌਕਰੀਆਂ ਲਿਆ ਲਿਆ ਕੇ ਤੁਸੀਂ ਬਾਹਰਲੇ ਸੂਬੇ ਵਾਲੇ ਬੰਦਿਆਂ ਨੂੰ ਦੇਈ ਜਾਂਦੇ ਹੋ। ਓਏ ਦੱਸ।
ਪੁੰਨ ਕਰ ਰਹੇ ਆ, ਪੁੰਨ ਕਰ ਰਹੇ ਆ। ਸਾਡਾ ਪੰਜਾਬ ਆ ਜਿਹੜਾ, ਸਾਡਾ ਪੰਜਾਬ ਨੂੰ ਤਾਂ ਸਾਡੀ ਪਾਰਟੀ ਤਰੱਕੀ ਦੇ ਰਾਹ ਤੇ ਲੈ ਗਈ।
ਨਹੀਂ ਫਿਰ
ਅਸੀਂ ਹੁਣ ਦੂਜੀਆਂ ਸਟੇਟਾਂ ਦੇ ਬੰਦੇ ਲਿਆ ਕੇ ਉਹਨਾਂ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ ਹਾਂ, ਇਹੀ ਬਦਲਾਅ ਹੈ।
ਹੁਣ ਮੇਰੀ ਗੱਲ ਸੁਣ ਲਓ ਇੱਕ,
ਪਿਛੜਾ ਅਛੜਾ ਤੂੰ ਹੈਂ।
ਠੀਕ ਹੈ? ਪੰਜਾਬੀ ਬੋਲੀ ਤੁਸੀਂ ਖੂੰਜੇ ਲਾ ਕੇ ਰੱਖੇ। ਤੁਹਾਡੇ ਮੰਤਰੀ ਨੇ ਬਿਆਨ ਦਿੱਤਾ ਸੀ ਕਿ ਹਰ ਇੱਕ ਬੋਰਡ, ਹਰ ਇੱਕ ਚੀਜ਼ ਪੰਜਾਬੀ 'ਚ ਹੋਣੀ ਚਾਹੀਦੀ।
ਹੈਂ
ਦੱਸ ਕਿੱਥੇ ਕਿਹੜਾ ਬੋਰਡ ਕਿਤੇ ਪਰਚਾ ਕੀਤਾ ਉਹਨੇ? ਜਿਹੜੇ ਨੇ ਦੋ ਚਾਰ ਨੇ, ਠੀਕ ਹੈ, ਹਿੰਦੀ ਤੇ ਅੰਗਰੇਜ਼ੀ ਤੇ ਕਾਲਸ ਫੇਰੀ, ਉਹਨਾਂ ਤੇ ਲਿਆ ਕੇ ਪਰਚਾ ਠੋਕਤਾ।
ਹਾਂ, ਇਹੀ ਤਾਂ ਬਦਲਾਅ ਹੈ।
ਹਾਂ
ਹੋਰ ਬਦਲਾਅ ਆਕਾਸ਼ ਨੂੰ ਕਹਿੰਦੇ ਆ।
ਠੀਕ ਹੈ, ਪੰਜਾਬੀ ਬੋਲੀ ਨੂੰ ਕੀ ਪ੍ਰਮੋਟ ਕਰਨਾ?
ਹੋਰ ਬੱਚ
ਤੁਹਾਡਾ ਜਿਹੜਾ ਉੱਪਰਲਾ ਤੁਹਾਡਾ ਨੈਸ਼ਨਲ ਕਮਿਸ਼ਨਰ ਹੈ, ਉਹ ਗੱਲ ਕਰ ਰਿਹਾ ਇੱਕ ਬੋਲੀ ਇੱਕ ਦੇਸ਼ ਇੱਕ ਸਿੱਖਿਆ।
ਹੈਂ ਹਾਂ ਬਿਲਕੁਲ।
ਦੱਸ ਨਾ ਫਿਰ
ਹਾਂ, ਜੋ ਸਾਡੇ ਮੰਤਰੀ ਨੇ ਕਿਹਾ ਸਹੀ ਕਿਹਾ ਹੋਊ, ਬਸ ਅਸੀਂ ਤਾਂ ਜਿਵੇਂ ਸਾਡੇ ਮੰਤਰੀ ਕਹਿਣਗੇ ਉਹੀ ਵੀ ਕਹਿਣਗੇ। ਇਹੀ ਤਾਂ ਬਦਲਾਅ ਹੈ, ਇਹ ਬਦਲਾਅ ਹੈ।
ਇਹ ਬਦਲਾਅ ਕਾਹਦਾ ਹੈਗਾ? ਹੋਰ ਗੱਲ ਦੱਸਦਾ ਤੈਨੂੰ ਮੈਂ, ਤੈਨੂੰ ਚੰਡੀਗੜ੍ਹ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਜਵਾਕ ਨੇ, ਉਹਨਾਂ ਦਾ ਦਾਖਲਾ ਨਹੀਂ ਹੋ ਸਕਦਾ ਚੰਡੀਗੜ੍ਹ ਦੇ ਵਿੱਚ, ਉਹਨਾਂ ਦਾ ਦਾਖਲਾ ਖਤਮ ਕਰਤਾ ਜਮਾਂ।
ਹੈਂ ਹਾਂ ਹੈਂ ਹੈਂ
ਹਾਂ, ਇਹ ਬਦਲਾਅ?
ਅੱਛਾ ਅੱਛਾ, ਮੈਂ ਸਾਡਾ ਜਿਹੜਾ ਜਵਾਕ ਹੈ ਪੰਜਾਬ ਦਾ,
ਹਾਂ ਹਾਂ, ਚੰਡੀਗੜ੍ਹ ਤੇ ਜਾ ਕੇ ਪੜ੍ਹ ਨਹੀਂ ਸਕਦਾ।
ਮੰਤਰੀ ਸਾਹਿਬ ਦੇ ਧਿਆਨ 'ਚ ਨਹੀਂ ਹੋਣਾ, ਮੈਂ ਧਿਆਨ 'ਚ ਲਿਆਉਂ। ਇਹੀ ਬਦਲਾਅ ਹੈ।
ਇਹ ਕਾਹਦਾ ਬਦਲਾਅ ਯਾਰ?
ਜੋ ਧਿਆਨ 'ਚ ਹੀ ਨਹੀਂ ਉਹਨਾਂ ਦੇ, ਧਿਆਨ 'ਚ ਲਿਆਉਂ।
ਧਿਆਨ ਚ ਕੀ ਖਤਮ ਤਾਂ ਕਰਤਾ।
ਹਾਂ ਯਾਰ, ਇੱਕ ਮੈਂ ਤੈਨੂੰ
ਉਧਰ ਆਏ ਆ ਚੰਡੀਗੜ੍ਹ ਪੰਜਾਬ ਦੀ ਹੋਂਦ ਖਤਮ ਕਰ ਰਹੇ ਨੇ ਚੰਡੀਗੜ੍ਹ ਤੋਂ।
ਹਾਂ, ਉਹ ਸਾਨੂੰ ਨਹੀਂ ਪਤਾ, ਇਹੀ ਬਦਲਾਅ ਹੈ ਯਾਰ।
ਹਾਂ, ਇਹ ਬਦਲਾਅ? ਓਏ ਓਏ ਚੰਡੀਗੜ੍ਹ ਦੇ ਉੱਤੋਂ ਪੰਜਾਬ ਦਾ ਜਿਹੜਾ ਅਧਿਕਾਰ ਆ ਖਤਮ ਕਰ ਰਹੇ ਨੇ ਉਹ।
ਵਧੀਆ ਗੱਲ ਹੈ, ਵਧੀਆ ਗੱਲ ਹੈ, ਠੀਕ ਹੈ ਨਾ?
ਕੀ ਵਧੀਆ ਗੱਲ ਹੈ? ਕੀ ਵਧੀਆ?
ਇਹੀ ਤਾਂ ਫਿਰ ਬਦਲਾਅ, ਇਹੀ ਤਾਂ ਬਦਲਾਅ ਹੈ।
ਹਾਂ, ਹੁਣ ਮੇਰੀ ਗੱਲ ਸੁਣ ਲੈ। ਤੁਸੀਂ ਕਹਿੰਦੇ ਸੀ ਕਿ ਤੁਹਾਡੀ ਸਰ ਕੀ ਪੁਰਾਣੀਆਂ ਸਰਕਾਰਾਂ ਸੀ ਜਿਹੜੀਆਂ, ਉਹ ਪਰਚੇ ਪਾਉਂਦੀਆਂ ਸੀ, ਐਂ ਕਰਦੇ ਸੀ, ਬਾਹ ਕਰਦੇ ਨੇ।
ਹਾਂ ਹਾਂ
ਤੁਸੀਂ ਕਿੰਨੇ ਝੂਠੇ ਪਰਚੇ ਪਾਏ ਆ?
ਅੱਛਾ, ਇੱਕ ਮਿੰਟ ਮੇਰੀ ਗੱਲ ਸੁਣੋ, ਵੱਡਿਆ ਚੂਲੜੀਆ ਸਰਦਾਰਾ, ਉਹ ਪਰਚੇ ਕਰਾਉਣ, ਅਸੀਂ ਪਰਚੇ ਨਾ ਕਰਾਈਏ, ਫੇਰ ਸਾਨੂੰ ਕਹਿਣਗੇ ਬਦਲਾਅ ਨਹੀਂ।
ਹਾਂ ਹਾਂ ਥਾਂ ਥਾਂ
ਇਹੀ ਤਾਂ ਬਦਲਾਅ, ਇਹੀ ਬਦਲਾਅ ਹੈ।
ਯੂਨੀਵਰਸਿਟੀਆਂ ਦੇ ਵਿੱਚੋਂ ਜਿਹੜੀਆਂ ਪੰਜਾਬ ਦੇ ਯੂਨੀਵਰਸਿਟੀਆਂ ਦੇ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦਾ ਸਾਰਾ syllabus A to Z change ਕਰ ਰਿਹਾ।
ਯਾ ਯਾ
ਤੁਹਾਡੇ ਤੁਹਾਡੇ ਨੈਸ਼ਨਲ ਕਮਿਸ਼ਨਰ ਦਾ ਬਿਆਨ ਆ ਇਹ।
ਇਹੀ ਬਦਲਾਅ, ਇਹੀ ਬਦਲਾਅ, ਇਹੀ ਬਦਲਾਅ ਹੈ।
ਸੁਣ ਲੈ ਪਹਿਲਾਂ ਗੱਲ, ਇਹੀ ਬਦਲਾ ਇਹੀ ਬਦਲਾ ਕਰੀ ਜਾਂਦਾ ਗਾ।
ਹੈ
ਸਾਰਾ ਸਿਲੇਬਸ ਚੇਂਜ ਕਰ ਰਹੇ ਨੇ, ਠੀਕ ਹੈ?
ਹੈ
ਇੱਕ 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 ਸਿੱਖਿਆ ਇੱਕ ਦੇਸ਼ ਕਰ ਰਹੇ ਨੇ।
ਤਾਂ ਵਧੀਆ ਗੱਲ ਹੈ।
ਉਧਰੋਂ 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 ਮੋਦੀ ਕਹਿ ਰਿਹਾ ਇੱਕ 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 ਦੇਸ਼ ਇੱਕ ਇੱਕ ਵੋਟ, ਵੀ ਇੱਕ ਇੱਕ ਹੀ ਵਾਰੀ ਵੋਟਾਂ ਪਿਆ ਕਰਨਗੀਆਂ।
ਹਾਂ ਹਾਂ, ਬਸ ਮੁੜ ਕੇ ਲੋੜ ਹੀ ਨਹੀਂ। ਤਾਂ ਹੀ ਤਾਂ ਤੈਨੂੰ ਕਹਿੰਦਾ ਜੁਆਇਨ ਕਰ ਲੈ, ਨਾਲੇ ਇਹੀ ਬਦਲਾਅ ਹੈ, ਇਹੀ ਬਦਲਾਅ ਹੈ।
ਓਏ ਬਸ ਕਰ, ਮੇਰੀ ਗੱਲ ਸੁਣ ਲੈ।
ਉਹ ਯਾਰ ਬੋਲ ਤੂੰ, ਜਵਾਬ ਦੇਉ ਮੈਂ।
ਬੋਲ ਕੀ ਸਾਰੇ ਜਿੰਨੇ ਬਾਢੇ ਲਾਣੇ ਬਾਡਾ ਧਰ ਲਿਆ ਤੁਸੀਂ ਸਾਰਿਆਂ ਨੇ ਵਿਆਹ ਕਰਾ ਲਿਆ, ਹੁਣ ਤੂੰ ਵੀ ਕਰਾਉਣ ਨੂੰ ਫਿਰਦਾ।
ਹੈ ਫਿਰ ਇਹੀ ਤਾਂ ਬਦਲਾਅ ਹੈ, ਇਹੀ ਤਾਂ ਬਦਲਾਅ ਹੈ।
ਲੈ ਕੇ ਪੰਜਾਬ ਦੇ ਪੰਜਾਬ ਦੇ ਖਜ਼ਾਨੇ ਚੋਂ ਚੱਕ ਕੇ ਕਰਜ਼ਾ, ਠੀਕ ਹੈ, ਲਾਈ ਤੁਸੀਂ ਆਪਦੇ ਵਿਆਹਾਂ ਤੇ ਜਾਂਦੇ ਹੋ ਪਾਰਟੀ।
ਹੈ ਫਿਰ ਇਹੀ ਤਾਂ ਬਦਲਾਅ ਹੈ, ਇਹੀ ਬਦਲਾਅ ਹੈ।
ਓਏ ਹੈਲੀਕਾਪਟਰ ਪੰਜਾਬ ਦਾ ਓਏ, ਠੀਕ ਹੈ, ਖਰਚਾ ਉੱਤੇ ਪੰਜਾਬ ਦਾ, ਵਰਤੀ ਓਏ ਉਹ ਦਿੱਲੀ ਵਾਲਾ ਜਾਂਦਾ
ਹੈ ਹੈ ਫਿਰ ਇਹੀ ਤਾਂ ਬਦਲਾਅ ਹੈ, ਇਹੀ ਬਦਲਾਅ ਹੈ।
ਮੀ। ਹੁਣ ਮੇਰੀ ਗੱਲ ਸੁਣ ਲੈ, ਤੁਸੀਂ ਕਹਿੰਦੇ ਥਾਂ ਥਾਂ ਤੇ ਕਹਿੰਦੇ ਸੀਗੇ, ਆਪ ਤੁਹਾਡਾ ਮੰਤਰੀ ਇਹ ਬਿਆਨ ਦਿੰਦਾ ਰਿਹਾ ਹੈਗਾ ਕਿ ਹਾਂ ਜਿਹੜਾ ਕੋਈ ਬੋਲਦਾ ਉਹਦੀ ਆਵਾਜ਼ ਨੂੰ ਉਹ ਦਬਾ ਲੈਂਦੇ ਆ।
ਹੈ ਹੈ
ਤੁਹਾਡਾ ਮੰਤਰੀ ਧਰਨੇ ਤੇ ਜਾਂਦਾ ਰਿਹਾ। ਉਹ ਤੁਹਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਧਰਨੇ ਲਾਉਣ ਲਈ ਲਾਉਣੇ ਬੰਦ ਕਰ ਰਹੀ ਹੈ।
ਉਹ ਫਿਰ ਇਹੀ ਤਾਂ ਬਦਲਾਅ ਹੈ, ਕਿਵੇਂ ਸਮਝਾਈਏ? ਇਹੀ ਬਦਲਾਅ ਪ੍ਰਾਹੁਣਿਆ,
ਮੀਡੀਆ ਤੁਸੀਂ ਖਰੀਦ ਲਿਆ ਸਾਰਾ।
ਹਾਂ।
ਜੇ ਤੁਹਾਡੇ ਖਿਲਾਫ ਕੋਈ ਬੋਲਦਾ, ਉਹਦੇ ਚੱਕ ਕੇ ਪਰਚਾ ਠੋਕ ਦਿੰਦੇ ਹੋ, ਉਹਦੇ ਪੇਜ ਤੇ ਸਟ੍ਰਾਈਕਾਂ ਮਾਰਦੇ ਹੋ, ਉਹਦੀ ਰੀਚ ਡਾਊਨ ਕਰ ਦਿੰਦੇ ਹੋ, ਉਹਦਾ ਕੁਛ ਡੱਕਰ ਦਿੰਦੇ ਹੋ, ਠੀਕ ਹੈ।
ਹੈ ਹੈ
ਉਹ ਤੁਸੀਂ ਉਹ ਮੀਡੀਆ ਤੁਸੀਂ ਸਾਰਾ ਮੀਡੀਆ ਤੁਸੀਂ ਕੈਪਚਰ ਕਰ ਲਿਆ।
ਇਹੀ ਬਦਲਾ ਹੈ, ਇਹੀ ਬਦਲਾ ਸੋਹਣਿਆ, ਇਹੀ ਬਦਲਾ ਹੈ, ਇਹੀ ਬਦਲਾ ਹੈ। ਹਰੇ ਤਾਂ ਅੱਗੇ ਅੱਗੇ ਦੇਖ ਅਸੀਂ ਕੀ ਕੀ ਬਦਲਦੇ ਆ, ਸਾਡਾ ਇਹ ਨਹੀਂ ਪਤਾ। ਅਸੀਂ ਤੁਹਾਨੂੰ ਕਹਿ ਦਈਏ ਵੀ ਚਲੋ ਇੱਧਰ, ਗੋਰਿਆਂ ਨੂੰ ਸੱਦ ਰਹੇ ਆ, ਜੋ ਕਿਹਾ ਉਹ ਕਰਾਂਗੇ। ਅੰਗਰੇਜ਼ ਇੱਥੇ ਨੌਕਰੀਆਂ ਕਰਨਗੇ, ਅੰਗਰੇਜ਼ ਤੇਰੇ ਕਣਕ ਬੀਜੂ, ਅੰਗਰੇਜ਼ ਤੇਰੇ ਝੋਨਾ ਲਾਊ, ਅੰਗਰੇਜ਼ ਤੇਰੇ ਪੱਠੇ ਵੱਢੂ।
ਅੰਗਰੇਜ਼ ਤੇ ਪੰਜਾਬੀ ਕੀ ਕਰਨਗੇ?
ਪੰਜਾਬੀ ਵਿਹਲੇ ਰਹਿਣਗੇ, ਇੱਕ ਦੂਜੇ ਦੀਆਂ ਲੱਤਾਂ ਖਿੱਚਣਗੇ। ਪੰਜਾਬੀ ਇੱਕ ਦੂਜੇ ਦੀਆਂ ਲੱਤਾਂ ਖਿੱਚਣਗੇ। ਪੰਜਾਬੀ ਕੰਮ 'ਚ ਵਿਸ਼ਵਾਸ ਨਹੀਂ ਰੱਖਦੇ, ਇੱਕ ਦੂਜੇ ਦੀਆਂ ਲੱਤਾਂ ਖਿੱਚਣਾ ਉਹ ਤੁਸੀਂ ਖਿੱਚੀ ਜਾਇਓ, ਅੰਗਰੇਜ਼ ਕੰਮ ਕਰਨਗੇ।
ਇਹ ਮੈਨੂੰ ਇਹ ਮੈਨੂੰ ਤੂੰ ਬਦਲਾ ਗਲਤ ਗਏ, ਅੰਗਰੇਜ਼ ਕੰਮ ਨਹੀਂ ਕਰਦੇ ਇੱਥੇ, ਭਈਏ ਕੰਮ ਕਰਨਗੇ, ਭਈਆਂ ਦਾ ਕਬਜ਼ਾ ਹੈ।
ਇਹੀ ਬਦਲਾ ਹੈ। ਓਏ ਭਈਏ ਅੰਗਰੇਜ਼ ਹੀ ਬਣ ਜਾਣਗੇ, ਭਈਆਂ ਨੂੰ ਅੰਗਰੇਜ਼ ਕਹਿੰਦੇ ਆ, ਹੋਰ ਕਦੇ ਕੈਨੇਡਾ ਅਮਰੀਕੇ ਵਾਲੇ ਕਹਿ ਰਹੇ ਆ। ਤੁਸੀਂ ਸਮਝੇ ਹੀ ਨਹੀਂ, ਤੁਸੀਂ ਗੱਲ ਹੀ ਨਹੀਂ ਸਮਝੇ, ਕਹਿਣਾ ਕੀ ਚਾਹੁੰਦੇ ਸੀ
ਦਿੱਲੀ ਵਾਲੇ ਲਿਆ ਕੇ ਫਿੱਟ ਕਰ ਰਹੇ ਹੋ ਤੁਸੀਂ ਸਾਰੇ ਇੱਥੇ।
ਤੁਸੀਂ। ਸਮਝ ਗਏ ਵੀ ਅੰਗਰੇਜ਼ ਕੈਨੇਡਾ ਅਮਰੀਕਾ ਚ ਆਉਣਗੇ। ਨਾ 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 ਨਾ, ਭਈਆਂ ਨੂੰ ਕਿਹਾ ਸੀ ਵੀ ਭਈਆਂ ਨੂੰ ਕਿਹਾ ਸੀ ਵੀ ਬਿਹਾਰ ਯੂਪੀ ਜਾ ਕੇ ਭਈਏ ਇੱਥੇ ਰਾਜ ਕਰਨਗੇ, ਕਰ ਰਹੇ
ਨਾ ਮੇਰੀ ਗੱਲ ਸੁਣ, ਜਿੰਨੇ ਤੁਸੀਂ ਰਾਜ ਸਭਾ ਮੈਂਬਰ ਲਾਇਆ, ਉਹ ਲਿਆ ਕੇ ਲਾਤਾ, ਠੀਕ ਹੈ, ਚੱਡਾ, ਉਹ ਲਾਤਾ ਮਨੀਸ਼ ਸਿਸੋਦੀਆ, ਕਿਹੜਾ ਉਹ ਹੈ?
ਹੈ। ਹਾਂ, ਸਸੋਧ ਕੇ ਹਲੇ ਗੱਲ ਸੁਣ ਮੇਰੀ, ਆਦ ਬਣਾ ਨਾਲ ਹੈ, ਤੂੰ ਇਹ ਕੀ ਕਰਦਾ ਮਨੀਸ਼ ਸਸੋਦੀਆ?
ਹਾਂ ਹਾਂ ਨਾ ਪੰਜਾਬ ਦੇ ਕਿਸੇ ਬੰਦੇ 'ਚ ਰਾਜ ਸਭਾ ਲੱਗਣਗੇ ਮੈਂਬਰ ਨਹੀਂ
ਨਹੀਂ, ਮਨੀਸ਼ ਸਸੋਦੀਆ ਕੀ ਹੁੰਦਾ? ਮਨੀਸ਼ ਸਸੋਦੀਆ ਜੀ ਕਹੇ, ਮਨੀਸ਼ ਸੋਦੀਆ ਜੀ। ਤੂੰ ਤਾਂ ਫਿਰ ਸਾਡੇ ਮਨੀਸ਼ ਸਸੋਦੀਆ ਨੂੰ ਸਿੱਧਾ ਈਜ਼ੀ ਲੈ ਰਹੇ ਜੇ।
ਨਾ। ਫਿਰ ਮੇਰੀ ਗੱਲ ਸੁਣ, ਉੱਥੇ ਆ ਤੂੰ ਵੀਡੀਓ ਨਹੀਂ ਦੇਖੀ ਇੱਕ ਹੋਰ?
ਹੈਂ? ਕਿਹੜੀ?
ਠੀਕ ਹੈ, ਉਹ ਪਤਾ ਨਹੀਂ ਕੀ ਦੇ ਰਹੇ ਨੇ, ਉਹ ਰਾਘਵ ਚੱਡਾ ਉਹਨਾਂ ਤੋਂ ਲੈ ਰਿਹਾ, ਉਹ ਆ ਕੇ ਇੱਕ ਬੰਦਾ ਨੂੰ ਰੋਕ ਰਿਹਾ, ਤੁਹਾਡੇ ਮੰਤਰੀ ਨੂੰ ਰੋਕ ਰਿਹਾ।
ਹਾਂ ਹਾਂ, ਐਵੇਂ ਹੀ ਹੈ ਫਿਰ, ਇਹੀ ਤਾਂ ਬਦਲਾ ਹੈ, ਇਹੀ ਤਾਂ ਬਦਲਾ ਹੈ। ਐਕਸਟਰਾ ਕਰ ਰਹੇ ਆ ਸਰਕਸ। ਤੁਹਾਨੂੰ ਨਹੀਂ ਪਤਾ, ਤੁਹਾਡੇ ਖੋਪੜੀ 'ਚ ਨਹੀਂ ਵਸਣੀ ਗੱਲ, ਨਹੀਂ ਵਸਣੀ ਤੁਹਾਡੇ ਖੋਪੜੀ 'ਚ ਗੱਲ। ਅਸੀਂ ਜੋ ਕਹਿੰਦੇ ਆ ਕਰਦੇ ਆ, ਠੀਕ ਹੈ ਨਾ? ਸਾਡਾ ਵਰਕਰ ਵੀ ਔਖਾ, ਸਾਡੀ ਪਾਰਟੀ ਤੇ ਔਖਾ, ਸਾਡੇ ਵਰਕਰ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਵੀ ਇਹ ਬਦਲਾ।
ਹਾਂ,
ਜਦੋਂ ਸਾਡੀ ਪਾਰਟੀ ਨੂੰ ਪਤਾ ਲੱਗਿਆ ਇਹ ਬਦਲਾ, ਫਿਰ ਸਾਡਾ ਵਰਕਰ ਵੀ ਕਹੂਗਾ ਹਾਂ ਇਹ ਬਦਲਾ।
ਜਦੋਂ ਨੂੰ ਪਤਾ ਲੱਗੂ ਵੀ ਇਹ ਬਦਲਾ, ਉਦੋਂ ਤੁਸੀਂ ਪੰਜਾਬ ਨੂੰ ਖੂੰਜੇ ਲਾ ਕੇ ਧਰ ਦੋਗੇ।
ਬਸ ਇਹੀ ਤਾਂ ਬਦਲਾ, ਇਹੀ ਬਦਲਾ ਹੈ।
ਉਹ ਕੀ ਜਾਣਦੇ ਤੁਹਾਡੀ?
ਹੈ
ਮੇਰੀ ਗੱਲ ਸੁਣ ਲਾ, ਤੁਹਾਡੀ ਆ ਮੰਤਰੀ ਦਾ ਬਿਆਨ ਸੀ, ਆ ਕੁੜੀ ਦਾ ਜਿਹੜੀ ਐਮਐਲਏ ਤੁਹਾਡੀ ਅਨਮੋਲ ਗਗਨ ਮਾਨ ਦਾ, ਐਂ ਚੁਟਕੀ ਮਾਰ ਕੇ ਕਹਿੰਦੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਦੇਤੀ ਐਮਐਸਪੀ?
ਹੈ ਦੱਸ। ਹਾਂ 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 ਹਾਂ। ਓਏ ਕਿਉਂ ਏ ਤੁਹਾਡੇ ਕੰਨਾਂ ਦੇ ਬੋਲਿਓ? ਸਾਡੇ ਮੰਤਰੀ ਸਾਹਿਬਾਂ ਨੇ ਇਹ ਗੱਲ ਕਹੀ ਸੀ ਪੰਜ ਮਿੰਟਾਂ 'ਚ ਐਮਐਸਪੀ ਖਤਮ ਕਰਾਂਗੇ, ਝੋਨੇ ਤੇ ਐਮਐਸਪੀ ਖਤਮ ਨਹੀਂ ਕਰੀ।
ਇਹ ਝੋਨੇ ਤੇ ਮੈਂ ਖਤਮ ਦਾ ਕੀ ਕਰ ਦੋਗੇ? ਧਰਨੇ ਲਾ ਕੇ ਠੋਕਾਂਗੇ ਜੀ।
ਓਏ ਓਏ ਇਹੀ ਤਾਂ ਬਦਲਾਅ, ਓਏ ਅੰਨਿਓ ਇਹੀ ਬਦਲਾਅ।
ਹੈਂ, ਟੀਚਰਾਂ ਦੀਆਂ ਪੱਗਾਂ ਤੁਸੀਂ ਰੋਲਤੀਆਂ, ਠੀਕ ਹੈ, ਤੁਸੀਂ ਕਿਹਾ ਕੀ ਬਦਲਾ?
ਹਾਂ ਤੇ ਬਦਲਾਅ ਹਾਂ ਕਿਉਂ ਅਗਲਿਆਂ ਨੇ ਰੋਲੀਆਂ ਨੇ, ਅਸੀਂ ਰੋਲੀਆਂ, ਇਹੀ ਬਦਲਾਅ।
ਅੱਛਾ, ਕੁੜੀਆਂ ਦੇ ਤੁਸੀਂ ਡੰਡੇ ਵਧਾਏ,
ਫੇਰ ਕੀ ਹੋ ਗਿਆ? ਕੁੜੀਆਂ ਮੂਹਰੇ ਨਾਰੇ ਲਾ ਰਹੀਆਂ ਸੀਗੀਆਂ, ਚੈਰ ਮੈਰ ਤੇ ਲੋੜਾ ਆ ਗਿਆ, ਇਹੀ ਬਦਲਾਅ।
ਤੇ ਦੂਜੀ ਇੱਕ ਹੋਰ ਗੱਲ ਹੈ, ਤੁਸੀਂ ਕਹਿੰਦੇ ਸੀ ਹਰਸਿਮਰਤ ਕੌਰ ਇੰਨਾ ਸੋਨਾ ਪਾਈ ਫਿਰਦੀ ਆ, ਫਲਾਨਾ ਸੋਨਾ ਆਈ ਪਾਈ ਫਿਰਦੀ ਆ, ਉਹਨੇ ਐ ਕਰਤਾ।
ਹੈ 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 ਹਾਂ,
ਹੁਣ ਆਹ ਤੁਹਾਡੇ ਵਾਲੀ ਬੀਬਾ ਜੀ ਦੇ ਕਿੰਨਾ ਸੋਨਾ ਪਾਇਆ ਹੋਇਆ, ਤੁਹਾਡੀ ਇੱਧਰ ਜਿਹੜੀ ਸਤਿਕਾਰਯੋਗ ਮੰਤਰੀ ਸਾਹਿਬ ਦੀ ਮਾਤਾ ਜੀ ਆ, ਉਹਦੇ ਕਿੰਨਾ ਸੋਨਾ ਪਾਇਆ ਹੋਇਆ।
ਇਹੀ ਹੈ। ਅੱਛਾ, ਇਹਦਾ ਮਤਲਬ ਲਾ ਕੇ ਤੁਹਾਨੂੰ ਫੜਾ ਦਈਏ? ਨਹੀਂ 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 ਨਹੀਂ, ਹਾਂ ਪਹਿਲਾਂ ਪਾਇਆ ਵੇ ਸੀ, ਪਹਿਲਾਂ ਦਿਖਾਉਂਦੇ ਨਹੀਂ ਸੀ, ਪਹਿਲਾਂ ਜੱਦੀ ਪੁਸਤੀ ਸੋਨਾ ਹੋ ਯਾਰ।
ਇਹ ਪਹਿਲਾਂ ਤਾਂ ਪਾਇਆ ਨਹੀਂ ਹੋਇਆ ਸੀ, ਫਿਰ ਹੁਣ ਕਿ ਹੁਣ ਕਿ ਦਿਖਾ ਰਹੇ ਨੇ?
ਹੁਣ ਜਦੋਂ ਟੀਵੀ ਤੇ ਆ ਰਹੇ ਅਗਲੇ ਦਿਖਾਉਣਾ ਪੈਂਦਾ। ਇਹੀ ਬਦਲਾਅ, ਇਹੀ ਬਦਲਾਅ
ਫਿਰ ਹੋਰ ਗੱਲ ਸੁਣ ਲੈ, ਪਹਿਲਾਂ ਨਸ਼ੇ ਨਾਲ ਪੰਜ ਸੌ ਬੰਦਾ ਮਰਦਾ ਸੀਗਾ, ਹੁਣ ਅੱਠ ਸੌ ਮਰਨ ਲੱਗ ਗਿਆ
ਹੈ। ਹਾਂ, ਫਿਰ ਇਹ ਇਹ ਕਮਲਿਓ ਲੋਕੋ, ਓਏ ਕੁਛ ਘਟਾਇਆ ਨਹੀਂ, ਕੁਛ ਵਧਾਇਆ ਹੀ ਆ।
ਨਸ਼ਾ।
ਪੰਜ ਸੌ ਤੋਂ ਅੱਠ ਸੌ ਤੇ ਲੈ ਗਏ, ਇਹੀ ਬਦਲਾਅ, ਇਹੀ ਤਾਂ ਬਦਲਾਅ
ਉਹ ਬਸ ਕਰ, ਉਹ ਬਸ ਕਰ,
ਹੈ। ਉਹ ਜਾਣਦੇ ਤੂੰ ਸਾਡੀ ਪਾਰਟੀ 'ਚ ਇੱਕ ਵੀ ਨੁਕਸ ਕੱਢ ਕੇ ਦੱਸ। ਸਾਡੀ ਪਾਰਟੀ ਦੁੱਧ ਦੋਤੀ ਪਾਰਟੀ ਹੈ। ਹਾਂ, ਜੋ ਕਹਿੰਦੀ ਆ ਉਹ ਕਰਦੀ ਹੈ, ਜੋ ਕਹਿੰਦੀ ਆ ਉਹ ਕਰਦੀ ਹੈ। ਹਲੇ ਤਾਂ ਸਾਢੇ ਤਿੰਨ ਸਾਲ ਪਏ ਆ, ਵੇਂਦਾ ਜਾ।
ਇਹ ਖੂੰਜੇ ਲਾਤਾ ਓਏ ਤੁਸੀਂ ਪੰਜਾਬ ਖੂੰਜੇ ਲਾ।
ਉਹ ਜਾਣਦੇ, ਉਹ ਜਾਣਦੇ। ਹਲੇ ਤਾਂ ਮੇਰੀ ਗੱਲ ਸੁਣ, ਹਲੇ ਹੋਰ ਗੱਲ ਸੁਣ।
ਹਾਂ
ਸਾਡੇ ਮੰਤਰੀਆਂ ਦੀਆਂ ਫਿਲਮਾਂ ਵੀ ਰਿਲੀਜ਼ ਹੋ ਰਹੀਆਂ ਹੈ, ਪੁਰਾਣੀਆਂ ਹੈ, ਪੁਰਾਣੀਆਂ ਪਰ ਨਵੀਆਂ ਆ ਰਹੀਆਂ ਹੁਣ।
ਆ ਫਿਲਮਾਂ ਮੈਂ ਜਾਣਦਾ ਕਿਹੜੀਆਂ ਫਿਲਮਾਂ ਰਿਲੀਜ਼ ਹੋਣੀਆਂ।
ਇਹ ਬਦਲਾਅ ਠੀਕ ਹੈ ਨਾ? ਮੂਵੀਆਂ ਆਵੇਗੇ, ਦੇਖੋਗੇ, ਇੰਜੋਏ ਕਰੋਗੇ। ਅਸੀਂ ਦੇਸ਼ ਚਲਾਉਣ ਦੇ ਨਾਲ ਇੰਜੋਏ ਵੀ ਕਰਾਵਾਂਗੇ, ਆਏ ਨਹੀਂ ਗੱਲ ਹੈਗੀ। ਸਾਰਾ ਇੰਤਜ਼ਾਮ ਆ ਸਾਡਾ, ਸਾਰਾ ਕੁਝ ਕਰਾਂਗੇ।
ਨਹੀਂ ਫਿਲਮਾਂ ਬਣਾਉਣੀਆਂ ਇਹ ਬਦਲਾ ਹੈ।
ਯਾਰ ਗੱਲ ਸੁਣ, ਮਨੋਰੰਜਨ ਵੀ ਕੋਈ ਚੀਜ਼ ਹੁੰਦੀ ਐ। ਹੁਣ ਇੱਥੇ ਬੈਠਾ ਜਦੋਂ ਵੀਡੀਓ ਆਊਗੀ, ਸਾਡੇ ਮੰਤਰੀਆਂ ਦੀ ਵੀਡੀਓ ਆਉਂਦੀਆਂ, ਕਿੰਨੇ ਚਾਅ ਨਾਲ ਦੇਖਦੇ ਆ, ਕਿੰਨੀ ਸ਼ੇਅਰ ਕਰਦੇ ਆ, ਕਿੰਨਾ ਗਾਹਾਂ ਤਾਮਝਾਮ ਹੁੰਦਾ।
ਹਾਂ
ਨਹੀਂ ਪਤਾ ਤੁਹਾਨੂੰ ਬੇਅਕਲ ਲੋਕੋ, ਨਹੀਂ ਪਤਾ ਤੁਹਾਨੂੰ। ਇਹੀ ਬਦਲਾ, ਇਹੀ ਬਦਲਾ, ਆਹੀ ਬਦਲਾ, ਇਹਨੂੰ ਬਦਲਾ ਕਹਿੰਦੇ ਆ। ਤੁਸੀਂ ਪੜ੍ਹਿਆ ਨਹੀਂ? ਇਹਦੇ ਦੋ ਅਰਥ ਨਿਕਲਦੇ ਆ। ਤੁਸੀਂ ਕਹਿੰਦੇ ਬਦਲਾ ਬਦਲਾ ਕਿਆ ਵਰਗਾ, ਹਾਂ ਹਾਂ, ਬਦਲਾ ਬਦਲਾ ਲਵਾਂਗੇ, ਲਵਾਂਗੇ।
ਹੂੰ ਬਦਲਾ ਵੀ ਲੈ ਲੈਣਾ, ਲਾ ਬਦਲਾ ਵੀ ਕਰਤਾ, ਬਦਲਾ ਵੀ ਲੈ ਰਹੇ ਹੋ ਤੁਸੀਂ ਹੋਰ ਪਾਰਟੀਆਂ ਤੋਂ।
ਅਸੀਂ ਤਾਂ ਪਹਿਲਾਂ ਹੀ ਕਹਤਾ ਸੀ ਵੋਟਾਂ ਤੋਂ ਵੀ ਬਦਲਾ ਬਦਲਾ ਲਿਆਵਾਂਗੇ। ਹੁਣ ਉਹ ਯਾਰ ਕਿਹੜਾ ਖੂੰਜੇ ਲੱਗਿਆ, ਦਿਖਾ ਮੈਨੂੰ ਕਿੱਥੇ ਲੱਗਿਆ ਖੂੰਜੇ?
ਖੂੰਜੇ ਲਾਤਾ ਤੁਸੀਂ ਪੰਜਾਬ ਓਏ।
ਉਹੀ ਕਣਕਾਂ, ਉਹੀ ਝੋਨੇ, ਉਹੀ ਹਵਾ, ਉਹੀ ਅਸਮਾਨ, ਉਹੀ ਸਾਰਾ ਕੁਝ ਹੋ ਰਿਹਾ। ਕੋਈ ਨਹੀਂ, ਸਾਰਾ ਕੁਝ ਸੈੱਟ ਕਰ ਲਾਂਗੇ, ਟੈਨਸ਼ਨ ਨਾ ਲੈ ਤੂੰ। ਮੇਰੀ ਗੱਲ ਸੁਣ, ਸਾਡੀ ਪਾਰਟੀ ਜੁਆਇਨ ਕਰ ਲੈ, ਮੇਰੇ ਅਸਲਿਆ ਨਜ਼ਾਰੇ ਲੈ।
ਮੈਂ ਨਹੀਂ ਪਾਰਟੀ ਜੁਆਇਨ ਕਰਦਾ, ਹਲੇ ਰਗੜਾ ਫੇਰੂ ਤੁਹਾਡੀ ਪਾਰਟੀ ਦੇ ਹੋਰ ਸਮਾਰ ਕੇ।
ਅੱਛਾ ਰਗੜਾ ਫੇਰ ਮੰਤਰੀ, ਓਏ ਮੰਤਰੀ ਸੱਦ ਕੇ ਨਾ ਮੈਂ ਕਿਸੇ ਨੂੰ ਲਾ ਕੇ ਫੋਨ, ਅੰਦਰ ਸਾਰੇ ਸਾਢੇ ਤਿੰਨ ਸਾਲ ਅੰਦਰ ਹੀ ਰਹੇਗਾ, ਠੀਕ ਹੈ?
ਹਾਂ ਕੋਈ ਨਹੀਂ ਲਾ ਲਊ ਅੰਦਰ ਸਾਢੇ ਤਿੰਨ ਸਾਲ।
ਹਾਂ ਅੱਛਾ, ਉਹ ਸਾਡੇ ਤਾਂ ਉਹ ਨਹੀਂ ਜੂੰ ਸਰਕੀ, ਅਸੀਂ ਸਿੱਧੂ ਮੂਸੇਵਾਲੇ ਦਾ ਇਨਸਾਫ ਦਿੱਤਾ ਦਿੱਤਾ
ਹਾਂ ਹਾਂ ਫਿਰ ਹਾਂ ਹਾਂ ਦੱਸ, ਤੁਸੀਂ ਸਿੱਧੂ ਮੂਸੇਵਾਲਾ ਇਨਸਾਫ ਦਿੱਤਾ, ਫਿਰ ਇਹੀ ਬਦਲਾ, ਇਹੀ ਬਦਲਾ।
ਨਾ ਹੈ? ਓਏ ਨਹੀਂ ਦੇਣਾ ਇਨਸਾਫ ਅਸੀਂ। ਅਸੀਂ ਕਹਿਣ ਦੀਆਂ ਗੱਲਾਂ ਹੀ ਆ ਸਾਡੀਆਂ, ਠੀਕ ਹੈ ਨਾ?
ਹਾਂ
ਕਰਨਾ ਕੁਰਨਾ ਅਸੀਂ ਕੁਛ ਨਹੀਂ।
ਜਿਹੜੇ ਵੀਡੀਓ ਤੁਸੀਂ ਬਣਵਾਤੀ ਜੇਲ੍ਹ ਚੋਂ, ਦੋ ਵੀਡੀਓ ਤੁਸੀਂ ਬਣਾਤੀ, ਪਹਿਲਾਂ ਕਿਤੇ ਵੀਡੀਓ ਆਈ ਸੀਗੀ?
ਤੂੰ ਤਾਂ ਮੈਨੂੰ ਜਫੇ ਇਹੀ ਤਾਂ ਬਦਲਾਅ ਹੈ, ਜਿਹੜੀ ਚੀਜ਼ ਪਹਿਲਾਂ ਨਹੀਂ ਹੋਈ ਹੁਣ ਹੋ ਰਹੀ ਹੈ, ਇਹੀ ਬਦਲਾਅ।
ਉਹਨੂੰ ਚੱਕ ਕੇ ਉਹਨੂੰ ਚੱਕ ਕੇ ਜਿਹੜਾ ਗੈਂਗਸਟਰ ਆ ਉਹਨੂੰ ਗਾਹਾਂ ਚੱਕ ਕੇ ਉਧਰ ਸੈਂਟਰ ਦੇ ਹਵਾਲੇ ਕਰਤਾ।
ਯਾਰ ਗੱਲ ਸੁਣ, ਇਹੀ ਤਾਂ ਬਦਲਾਅ ਹੈ। ਫਿਰ ਤੁਹਾਨੂੰ ਕਿਵੇਂ ਕਿਵੇਂ ਸਮਝਾਵਾਂ? ਜੇ ਤੂੰ ਪਾਰਟੀ ਜੁਆਇਨ ਕਰ ਲਈ, ਤੈਨੂੰ ਤਿੰਨ ਮਹੀਨੇ ਅਸੀਂ ਟਿਊਸ਼ਨ ਪੜਾਵਾਂਗੇ, ਫਿਰ ਤੂੰ ਵੀ ਗਾਂ ਮੇਰੇ ਵਾਂਗੂ ਹੀ ਹੋਕੇ ਦਿੰਦਾ ਫਿਰੇਗਾ ਵੀ ਆਹ ਬਦਲਾਅ ਹੈ।
ਬਸ ਕਰੋ, ਤੁਹਾਡੇ ਮੂਹਰੇ ਬੰਨੇ ਹੱਥ, ਠੀਕ ਹੈ?
ਕਰਦਾ ਹੁਣ ਪਾਰਟੀ ਜੁਆਇਨ। ਹਾਂ
ਜਿਹੜਾ ਕੋਈ ਬੰਦਾ ਤੁਹਾਡੇ ਦੇ ਮਾੜਾ ਮੋਟਾ ਖਿਲਾਫ ਬੋਲਦਾ, ਉਹਨੂੰ ਤੁਸੀਂ ਉੱਠ ਨਾ ਬੰਨੇ ਹੱਥ, ਮੈਂ ਜਾਣਾ, ਮੈਂ ਯੂਨੀਅਨ 'ਚ ਹੀ ਰਹੂੰਗਾ।
ਹਾਂ ਹਾਂ, ਜਾ ਜਾਬੜਾ, ਕੋਈ ਨਹੀਂ ਕੋਈ ਨਹੀਂ, ਗੱਲ ਸੁਣ ਲੈ, ਜਿਹੜੇ ਤੇਰੇ ਵਰਗੇ ਪਾਰਟੀ ਨਹੀਂ ਨਾ ਜੁਆਇਨ ਕਰਦੇ ਸਾਡੀ, ਡੰਡੇ ਨਾਲ ਪਾਰਟੀ ਜੁਆਇਨ ਕਰਾਵਾਂਗੇ। ਤੁਸੀਂ ਤਾਂ ਪਰਚੇ ਪੁਰਚੇ ਦੇ ਕੇ ਜਦੋਂ ਠੋਕੇ ਨਾ ਅੰਦਰ, ਤੁਸੀਂ ਤਾਂ ਕਹਿਣਾ ਵੀ ਹਾਂ ਹਾਂ ਇਹਨਾਂ ਦੀ ਪਾਰਟੀ ਜੁਆਇਨ ਕਰੋ। <laughs> ਇਹੀ ਤਾਂ ਬਦਲਾਅ ਹੈ।